ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਵੀਂ ਕਹਾਣੀ ਦੇ ਨਾਲ ਹਾਜ਼ਰ ਹਾਂ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਵੀ ਜ਼ਰੂਰ ਆਵੇਗੀ। ਬਾਲਕਨੀ ਵਿੱਚ ਇਕੱਲੀ ਬੈਠੀ ਰਮਨ ਦੀ ਟੇਬਲ ਤੇ ਰੱਖੀ ਕੌਫੀ ਠੰਡੀ ਹੋ ਰਹੀ ਸੀ। ਹਲਕੀ ਬੂੰਦਾਬਾਂਦੀ ਹੁਣ ਮੂਸਲਾਧਾਰ ਬਾਰਿਸ਼ ਵਿੱਚ ਬਦਲ ਗਈ ਸੀ। ਉਹ ਪਾਣੀ ਦੀਆਂ ਮੋਟੀਆਂ-ਮੋਟੀਆਂ ਧਾਰਾਂ ਨੂੰ ਇੱਕ ਟੱਕ ਨਿਹਾਰ ਰਹੀ ਸੀ, ਪਰ ਉਸ ਦਾ ਦਿਮਾਗ ਕਿਤੇ ਹੋਰ ਸੀ। ਮੰਮੀ ਪਾਪਾ ਵਕੀਲ ਨਾਲ ਗੱਲ ਕਰਨ ਗਏ ਸੀ। ਘਰ ਵਿੱਚ ਉਹ ਇਕੱਲੀ ਸੀ। ਉਸ ਦੀਆਂ ਨਜ਼ਰਾਂ ਦੇ ਸਾਹਮਣੇ ਵਾਰ-ਵਾਰ ਨੀਤੂ ਦੀਦੀ ਦਾ ਚਿਹਰਾ ਆ ਰਿਹਾ ਸੀ। ਨੀਤੂ ਦੀਦੀ, ਉਸ ਦੀ ਜਠਾਣੀ। ਕਹਿਣ ਨੂੰ ਤਾਂ ਉਹਨਾਂ ਦੋਨਾਂ ਦਾ ਰਿਸ਼ਤਾ ਦਰਾਣੀ ਜਠਾਣੀ ਦਾ ਸੀ, ਪਰ ਨੀਤੂ ਦੀਦੀ ਹੀ ਸਹੀ ਅਰਥਾਂ ਵਿੱਚ ਉਸ ਦੀ ਵੱਡੀ ਭੈਣ ਸਾਬਤ ਹੋਈ ਸੀ। ਜੇਕਰ ਉਹ ਨਾ ਹੁੰਦੀ ਤਾਂ ਪਤਾ ਨਹੀਂ ਕੀ ਹੁੰਦਾ ਉਸ ਦੇ ਨਾਲ। ਉਸਨੇ ਉਸ ਨੂੰ ਇੱਕ ਨਰਕ ਵਿੱਚੋਂ ਕੱਢਿਆ, ਜਿੱਥੇ ਉਹ ਸਵਰਗ ਦੀ ਤਲਾਸ਼ ਵਿੱਚ ਗਈ ਸੀ। ਹਾਂ, ਸਵਰਗ ਤੋਂ ਵੀ ਸੋਹਣਾ ਆਪਣਾ ਘਰ ਵਸਾਉਣ ਦੀ ਚਾਹਤ ਵਿੱਚ ਉਸਨੇ ਯੁਵਰਾਜ ਦਾ ਸਾਥ ਚੁਣਿਆ ਸੀ। ਦੋਨੋਂ ਇੱਕ ਹੀ ਦਫ਼ਤਰ ਵਿੱਚ ਕੰਮ ਕਰਦੇ ਸੀ। ਦੋਨਾਂ ਵਿੱਚ ਦੋਸਤੀ ਹੋ ਗਈ, ਜੋ ਹੌਲੀ-ਹੌਲੀ ਪਿਆਰ ਵਿੱਚ ਬਦਲ ਗਈ। ਇਹ ਸਭ ਕਿਵੇਂ ਹੋਇਆ, ਰਮਨ ਨੂੰ ਪਤਾ ਹੀ ਨਹੀਂ ਲੱਗਿਆ। ਹਰ ਪ੍ਰੇਮੀ ਜੋੜੇ ਦੀ ਤਰ੍ਹਾਂ ਉਹ ਇਕੱਠੇ ਜਿਉਣ ਮਰਨ ਦੀਆਂ ਕਸਮਾਂ ਖਾਂਦੇ, ਹੱਥਾਂ ਵਿੱਚ ਹੱਥ ਪਾ ਕੇ ਮਾਲ ਵਿੱਚ ਘੁੰਮਦੇ, ਲੰਚ ਡਿਨਰ ਤੇ ਇਕੱਠੇ ਜਾਂਦੇ। ਯੁਵਰਾਜ ਉਸਦੇ ਅੱਗੇ ਪਿੱਛੇ ਘੁੰਮਦਾ ਰਹਿੰਦਾ, ਉਸਦੀ ਬਹੁਤ ਕੇਅਰ ਕਰਦਾ। ਰਮਨ ਉਸਦੇ ਇਸੇ ਕੇਅਰਿੰਗ ਨੇਚਰ ਤੇ ਫਿਦਾ ਹੋ ਗਈ ਸੀ। ਉਸਨੂੰ ਯਾਦ ਹੈ, ਇੱਕ ਦਿਨ ਦਫ਼ਤਰ ਦਾ ਵਾਟਰ ਪਿਊਰੀਫਾਇਰ ਖਰਾਬ ਹੋ ਗਿਆ ਸੀ। ਗਰਮੀ ਇੰਨੀ ਸੀ ਕਿ ਏਸੀ ਦਫ਼ਤਰ ਵਿੱਚ ਵੀ ਗਲਾ ਸੁੱਕ ਰਿਹਾ ਸੀ। ਉਸਨੇ ਕਿਹਾ, ਯੁਵਰਾਜ, ਮੈਂ ਪਿਆਸ ਨਾਲ ਮਰ ਜਾਵਾਂਗੀ। ਮੈਨੂੰ ਪਿਆਸ ਕੁਝ ਜ਼ਿਆਦਾ ਹੀ ਲੱਗਦੀ ਆ ਤੇ ਨਾਰਮਲ ਪਾਣੀ ਸੂਟ ਨਹੀਂ ਕਰਦਾ। ਇਹ ਬੰਦਾ ਕਿਸ ਦਿਨ ਕੰਮ ਆਵੇਗਾ, ਮੈਂ ਹੁਣੇ ਪਾਣੀ ਦੀ ਬੋਤਲ ਲਿਆਉਂਦਾ, ਯੁਵਰਾਜ ਨੇ ਕਿਹਾ। ਯਾਰ, 3-4 ਕਿਲੋਮੀਟਰ ਜਾਣਾ ਪੈਣਾ। ਸ਼ਹਿਰ ਤੋਂ ਇੰਨੀ ਦੂਰ ਇਹੋ ਜਿਹੀ ਸਾਈਟ ਤੇ ਸਾਨੂੰ ਜੁਆਇਨ ਹੀ ਨਹੀਂ ਸੀ ਕਰਨਾ ਚਾਹੀਦਾ, ਰਮਨ ਉਦਾਸ ਅੰਦਾਜ਼ ਵਿੱਚ ਬੋਲੀ। ਮੈਡਮ, ਇੱਕ ਦਿਨ ਪਾਣੀ ਕੀ ਨਹੀਂ ਮਿਲਿਆ, ਤੁਸੀਂ ਨੌਕਰੀ ਛੱਡਣ ਦਾ ਪਲਾਨ ਬਣਾ ਲਿਆ? ਬੰਦੇ ਨੂੰ ਸੇਵਾ ਦਾ ਮੌਕਾ ਤਾਂ ਦਿਓ। ਅਦਾ ਨਾਲ ਝੁੱਕ ਕੇ ਉਸਨੇ ਇਸ ਤਰ੍ਹਾਂ ਕਿਹਾ ਜਿਵੇਂ ਪ੍ਰਪੋਜ਼ ਕਰ ਰਿਹਾ ਹੋਵੇ ਤੇ ਤੀਰ ਦੀ ਤਰ੍ਹਾਂ ਉਹ ਨਿਕਲ ਗਿਆ। ਰਮਨ ਖਿੜਕੀ ਦੇ ਕੋਲ ਆ ਕੇ ਉਸ ਨੂੰ ਮੋਟਰਸਾਈਕਲ ਸਟਾਰਟ ਕਰਕੇ ਜਾਂਦੇ ਹੋਏ ਦੇਖਦੀ ਰਹੀ। ਜਦੋਂ ਉਹ ਅੱਖਾਂ ਤੋਂ ਓਹਲੇ ਨਾ ਹੋ ਗਿਆ ਤਾਂ ਉਸਨੇ ਮੁਸਕਰਾ ਕੇ ਹੌਲੀ ਜਿਹੀ ਸਿਰ ਹਿਲਾਇਆ, ਪਾਗਲ, ਤੇ ਟੇਬਲ ਤੇ ਆ ਕੇ ਆਪਣਾ ਕੰਮ ਨਿਪਟਾਉਣ ਲੱਗੀ। ਮੰਮੀ ਪਾਪਾ ਵਿਆਹ ਦੀ ਗੱਲ ਚਲਾਉਣ ਲੱਗੇ ਸੀ। ਇੱਕ ਦਿਨ ਰਮਨ ਨੇ ਮਾਂ ਨੂੰ ਫੋਨ ਕਰਕੇ ਯੁਵਰਾਜ ਦੇ ਬਾਰੇ ਵਿੱਚ ਦੱਸਿਆ। ਮਾਂ ਹੈਰਾਨ ਹੋ ਗਈ, ਤੂੰ ਆਪਣੇ ਪਾਪਾ ਨੂੰ ਨਹੀਂ ਜਾਣਦੀ? ਇੱਕ ਤਾਂ ਮੁੰਡਾ ਤੇਰੀ ਪਸੰਦ ਦਾ, ਉੱਤੋਂ ਜਾਤ ਵੀ ਅਲੱਗ। ਤੂੰ ਜਿੰਨਾ ਸੌਖਾ ਸਮਝ ਰਹੀ ਆ, ਓਨਾ ਸੌਖਾ ਨਹੀਂ ਆ ਸਾਰਾ ਕੁਝ। ਮੰਮੀ, ਜਾਤ ਪਾਤ ਨਾਲ ਕੁਝ ਨਹੀਂ ਹੁੰਦਾ, ਦਿਲ ਮਿਲਣੇ ਚਾਹੀਦੇ ਆ ਬਸ।
ਤੇ ਮੈਂ ਕੋਈ ਪਹਿਲੀ ਕੁੜੀ ਨਹੀਂ ਜੋ ਦੂਜੀ ਜਾਤੀ ਦੇ ਮੁੰਡੇ ਨਾਲ ਵਿਆਹੀ ਜਾਵਾਂਗੀ। ਕਿੰਨੇ ਵਿਆਹ ਹੋ ਰਹੇ ਆ ਸਮਾਜ ਵਿੱਚ। ਉਹ ਕਿੰਨਾ ਚੰਗਾ ਤੇ ਕੇਅਰਿੰਗ ਆ, ਤੁਸੀਂ ਇੱਕ ਵਾਰ ਮਿਲੋ ਫਿਰ ਪਤਾ ਲੱਗ ਜਾਵੇਗਾ। ਪਾਪਾ ਨਾ ਮੰਨੇ ਤਾਂ ਉਹ ਜਿੱਦ ਤੇ ਅੜ ਗਈ। ਮਾਂ ਦੋਨਾਂ ਦੇ ਵਿਚਕਾਰ ਸੀ। ਵੱਡੀ ਭੈਣ ਤੇ ਭਰਾ ਦਾ ਵਿਆਹ ਹੋ ਚੁੱਕਿਆ ਸੀ। ਉਹਨਾਂ ਦੋਨਾਂ ਨੇ ਵੀ ਪਾਪਾ ਨੂੰ ਸਮਝਾਇਆ। ਮਾਂ ਨਿਸ਼ਚਿੰਤ ਸੀ ਕਿ ਕੋਈ ਉਸ ਤੋਂ ਛੋਟਾ ਨਹੀਂ ਸੀ ਕਿ ਉਸ ਦੇ ਵਿਆਹ ਤੋਂ ਬਾਅਦ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ। ਕੁਝ ਸਮਾਂ ਲੱਗਾ, ਪਾਪਾ ਥੋੜਾ-ਥੋੜਾ ਨਰਮ ਪੈ ਗਏ। ਯੁਵਰਾਜ ਨਾਲ ਮਿਲਣ ਨੂੰ ਤਿਆਰ ਹੋ ਗਏ। 5-6 ਦਿਨਾਂ ਤੱਕ ਉਹ ਦਿੱਲੀ ਦੇ ਇੱਕ ਹੋਟਲ ਵਿੱਚ ਰੁਕੇ। ਰਮਨ ਗਰਲਜ਼ ਹੋਸਟਲ ਵਿੱਚ ਰਹਿੰਦੀ ਸੀ। ਉਸਨੇ ਦਫ਼ਤਰ ਤੋਂ ਛੁੱਟੀ ਲੈ ਲਈ। ਯੁਵਰਾਜ ਵੀ ਮੰਮੀ ਪਾਪਾ ਨੂੰ ਚੰਗਾ ਲੱਗਿਆ। ਲੰਬਾ, ਪਤਲਾ, ਗੋਰਾ ਚਿੱਟਾ ਯੁਵਰਾਜ ਖੂਬ ਗੱਲਾਂ ਕਰਦਾ ਤੇ ਦਿਲ ਖੋਲ੍ਹ ਕੇ ਹੱਸਦਾ। ਸੱਚਮੁੱਚ ਇੰਨਾ ਕੇਅਰਿੰਗ ਨਾ ਉਹਨਾਂ ਦਾ ਪੁੱਤਰ ਸੀ ਤੇ ਨਾ ਹੀ ਪਹਿਲਾ ਜਵਾਈ। ਮੰਮੀ ਦੇ ਹੱਥਾਂ ਵਿੱਚ ਇੱਕ ਛੋਟਾ ਪੈਕੇਟ ਵੀ ਦੇਖਦਾ ਤਾਂ ਝੱਟ ਲੈ ਲੈਂਦਾ। ਆਂਟੀ, ਬੇਟੇ ਦੇ ਹੁੰਦਿਆਂ ਹੋਇਆਂ ਤੁਸੀਂ ਸਮਾਨ ਕਿਉਂ ਢੋ ਰਹੇ ਹੋ? ਰਸਤੇ ਵਿੱਚ ਵੀ ਸਭ ਦਾ ਧਿਆਨ ਰੱਖਦਾ। ਛੋਟੀਆਂ-ਛੋਟੀਆਂ ਗੱਲਾਂ ਦਾ ਵੀ ਉਸ ਨੂੰ ਧਿਆਨ ਰਹਿੰਦਾ ਸੀ। ਕਿਸੇ ਚੀਜ਼ ਦੀ ਲੋੜ ਤਾਂ ਨਹੀਂ? ਪਿਆਸ ਤਾਂ ਨਹੀਂ ਲੱਗੀ? ਥਕਾਵਟ ਹੋ ਰਹੀ ਆ ਤਾਂ ਆਰਾਮ ਕਰ ਲਵੋ। ਉਸ ਤੋਂ ਬਾਅਦ 2-3 ਵਾਰ ਪਾਪਾ ਯੁਵਰਾਜ ਨੂੰ ਹੋਰ ਮਿਲੇ। ਉਹ ਹਰ ਵਾਰ ਹੱਸਦਾ, ਮੁਸਕਰਾਉਂਦਾ, ਐਨਰਜੀ ਨਾਲ ਭਰਪੂਰ ਮਿਲਿਆ। ਆਖਰ ਪਾਪਾ ਨੇ ਵਿਆਹ ਲਈ ਹਾਂ ਕਰ ਦਿੱਤੀ। ਜਦੋਂ ਉਸਦੇ ਮੰਮੀ ਪਾਪਾ ਨੂੰ ਮਿਲਣ ਦੀ ਵਾਰੀ ਆਈ ਤਾਂ ਉਸਨੇ ਕਿਹਾ ਕਿ ਤੁਸੀਂ ਇੰਨੀ ਦੂਰ ਕਿੱਥੇ ਜਾਓਗੇ? ਮੰਮੀ ਪਾਪਾ ਚੰਡੀਗੜ੍ਹ ਆਉਣ ਵਾਲੇ ਹਨ, ਉੱਥੇ ਹੀ ਉਹਨਾਂ ਨੂੰ ਮਿਲ ਲੈਣਾ। ਉਹਨਾਂ ਦਾ ਆਪਣਾ ਘਰ ਚੰਡੀਗੜ੍ਹ ਦੇ ਨੇੜੇ ਹੀ ਆ। ਸਾਰਿਆਂ ਨੂੰ ਆਈਡੀਆ ਠੀਕ ਲੱਗਿਆ। ਭੂਆ ਦੇ ਬੇਟੇ ਦਾ ਵਿਆਹ ਸੀ ਤਾਂ ਸਾਰੇ ਚੰਡੀਗੜ੍ਹ ਆਏ। ਯੁਵਰਾਜ ਦੇ ਮੰਮੀ ਪਾਪਾ, ਭਰਾ ਭਾਬੀ ਤੇ ਉਹਨਾਂ ਦੇ ਬੱਚੇ ਸਾਰੇ ਹੀ ਖੁਸ਼ ਮਿਜਾਜ਼ ਤੇ ਮਿਲਣਸਾਰ ਸੀ। ਹਾਂ, ਯੁਵਰਾਜ ਦੀ ਸੋਹਣੀ ਸੁਨੱਖੀ ਭਾਬੀ ਨੀਤੂ ਗੱਲ ਕੁਝ ਘੱਟ ਕਰ ਰਹੀ ਸੀ। ਸ਼ਾਇਦ ਸ਼ਾਂਤ ਸੁਭਾਅ ਦੀ ਹੋਵੇ। ਰਮਨ ਦਾ ਰਿਸ਼ਤਾ ਉੱਥੇ ਪੱਕਾ ਹੋ ਗਿਆ। ਵਿਆਹ ਦੀ ਤਰੀਕ ਵੀ ਫਿਕਸ ਕਰ ਦਿੱਤੀ ਗਈ। ਦਾਜ ਦਹੇਜ ਦੀ ਗੱਲ ਨਹੀਂ ਹੋਈ। ਯੁਵਰਾਜ ਦੇ ਪਾਪਾ ਨੇ ਮਜ਼ਾਕ ਵਿੱਚ ਕਿਹਾ, ਭਾਈ ਸਾਹਿਬ, ਰਮਨ ਤੁਹਾਡੀ ਸਭ ਤੋਂ ਛੋਟੀ ਤੇ ਲਾਡਲੀ ਬੇਟੀ ਆ। ਇਸ ਦੇ ਲਈ ਤੁਸੀਂ ਬਹੁਤ ਕੁਝ ਜੋੜ ਕੇ ਰੱਖਿਆ ਹੋਵੇਗਾ। ਹੁਣ ਹੋਰ ਤੁਸੀਂ ਕਰਨਾ ਵੀ ਕੀ ਆ? ਭਲਾ ਇਹ ਵੀ ਕੋਈ ਕਹਿਣ ਦੀ ਗੱਲ ਆ? ਵਿਆਹ ਵਿੱਚ ਭਾਈ ਸਾਹਿਬ ਦਿਲ ਖੋਲ੍ਹ ਕੇ ਖਰਚ ਕਰਨਗੇ। ਇਹ ਵਿਆਹ ਸ਼ਾਨਦਾਰ ਹੋਵੇਗਾ। ਕਿਉਂ ਭਾਈ ਸਾਹਿਬ? ਯੁਵਰਾਜ ਦੀ ਮਾਂ ਨੇ ਹੱਸਦਿਆਂ ਕਿਹਾ। ਵਿਆਹ ਤੋਂ 10 ਦਿਨ ਪਹਿਲਾਂ ਯੁਵਰਾਜ ਦੇ ਪਾਪਾ ਦਾ ਫੋਨ ਆਇਆ। ਭਾਈ ਸਾਹਿਬ, ਯੁਵਰਾਜ ਥੋੜਾ ਬੜਬੋਲਾ ਲੱਗਦਾ, ਪਰ ਅੰਦਰੋਂ ਸੰਕੋਚ ਕਰਦਾ। ਉਸ ਦੀ ਬੜੀ ਇੱਛਾ ਸੀ ਕਿ ਇੱਕ ਕਾਰ ਰਮਨ ਦੇ ਲਈ ਤੁਸੀਂ ਉਸ ਨੂੰ ਦਿੰਦੇ। ਖੁਦ ਦੀ ਕਾਰ ਖਰੀਦਣ ਵਿੱਚ ਤਾਂ ਕਾਫੀ ਸਮਾਂ ਲੱਗ ਜਾਵੇਗਾ। ਵੈਸੇ ਉਹ ਤੁਹਾਨੂੰ ਕਹਿਣ ਨੂੰ ਮਨਾ ਕਰ ਰਿਹਾ ਸੀ, ਪਰ ਮੈਂ ਕਿਹਾ ਕਿ ਇੱਛਾ ਹੋਵੇ ਤਾਂ ਉਸ ਨੂੰ ਦਬਾਉਣਾ ਕਿਉਂ?
ਤੁਸੀਂ ਕਾਰ ਦੇ ਲਈ ਪੈਸੇ ਭੇਜ ਦਿਓ। ਯੁਵਰਾਜ ਨੂੰ ਇੱਥੇ ਇੱਕ ਗੱਡੀ ਪਸੰਦ ਆ ਗਈ ਹੈ, 9 ਲੱਖ ਦੀ ਆ, ਪਰ ਸ਼ੋਰੂਮ ਸਾਡੇ ਜਾਣ ਪਹਿਚਾਣ ਵਾਲਿਆਂ ਦਾ, ਉਹ ਡਿਸਕਾਊਂਟ ਦੇ ਰਹੇ ਆ, 8.5 ਲੱਖ ਤੱਕ ਮਿਲ ਸਕਦੀ ਹੈ। ਪਾਪਾ ਨੂੰ ਅੱਗੋਂ ਕੋਈ ਗੱਲ ਨਹੀਂ ਆਈ। ਭਰਾ ਨੇ ਸੁਣਿਆ ਤਾਂ ਉਹ ਵੀ ਗੁੱਸੇ ਹੋ ਗਿਆ। ਬਈ ਇਹ ਤਾਂ ਸਰਾਸਰ ਦਾਜ ਮੰਗਣਾ ਹੈ, ਇੰਨੀ ਜਲਦੀ ਅਸੀਂ ਕਿੱਥੋਂ ਲਿਆਵਾਂਗੇ? ਉਹ ਸਾਰੇ ਤਾਂ ਲਾਲਚੀ ਲੱਗ ਰਹੇ ਆ। ਰਮਨ ਨੂੰ ਭਰਾ ਦੀ ਗੱਲ ਬੁਰੀ ਲੱਗੀ। ਕਹਿਣ ਲੱਗੀ, ਇੱਕ ਕਾਰ ਹੀ ਤਾਂ ਮੰਗ ਰਿਹਾ, ਉਹ ਵੀ ਮੇਰੇ ਲਈ। ਭਰਾ ਉਹ ਵੀ ਨਹੀਂ ਦੇਣਾ ਚਾਹੁੰਦਾ। ਵਿਆਹ ਤੋਂ ਬਾਅਦ ਉਹ ਬਦਲ ਗਿਆ। ਭੈਣ ਦੀ ਖੁਸ਼ੀ ਕੋਈ ਮਾਇਨੇ ਨਹੀਂ ਰੱਖਦੀ। ਵਿਆਹ ਵਿੱਚ ਬਹੁਤ ਘੱਟ ਦਿਨ ਬਚੇ ਸੀ। ਸਾਰੀ ਤਿਆਰੀ ਹੋ ਚੁੱਕੀ ਸੀ। ਪੈਸੇ ਵੀ ਕਾਫੀ ਖਰਚ ਹੋ ਚੁੱਕੇ ਸੀ। ਮਾਣ ਮਰਿਆਦਾ ਦੀ ਗੱਲ ਸੀ। ਸਿਰਫ ਇਸ ਗੱਲ ਦੇ ਲਈ ਵਿਆਹ ਤੋੜਨਾ ਮੂਰਖਤਾ ਸੀ। ਬਾਕੀ ਰਮਨ ਕਿੱਥੇ ਮੰਨਣ ਵਾਲੀ ਸੀ? ਕਿਸੇ ਤਰ੍ਹਾਂ ਪੈਸਿਆਂ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਦੇਣੇ ਹੀ ਪਏ। ਉਸ ਤੋਂ ਬਾਅਦ ਵਿਆਹ ਦੇ ਦਿਨ ਤੱਕ ਬੜੇ ਸਲੀਕੇ ਨਾਲ ਕਦੇ ਚੇਨ, ਕਦੇ ਅੰਗੂਠੀ, ਕਦੇ ਫਰਨੀਚਰ ਤੇ ਹੋਰ ਪਤਾ ਨਹੀਂ ਕਿਹੜੇ-ਕਿਹੜੇ ਸਮਾਨ ਦੀ ਡਿਮਾਂਡ ਕੀਤੀ ਗਈ। ਰਮਨ ਪਿਆਰ ਵਿੱਚ ਇਸ ਤਰ੍ਹਾਂ ਅੰਨ੍ਹੀ ਸੀ ਕਿ ਉਸ ਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਇਹ ਡਿਮਾਂਡ ਹੀ ਦਾਜ ਹੈ। ਭਰਾ ਤੇ ਪਾਪਾ ਸਮਝਾਉਣਾ ਚਾਹੁੰਦੇ ਤਾਂ ਉਸ ਨੂੰ ਲੱਗਦਾ ਇਹ ਅੱਜ ਵੀ ਯੁਵਰਾਜ ਨੂੰ ਦਿਲ ਤੋਂ ਸਵੀਕਾਰ ਨਹੀਂ ਕਰ ਰਹੀ। ਮੰਮੀ ਚੰਗੀ ਤਰ੍ਹਾਂ ਸਮਝ ਰਹੀ ਸੀ, ਪਰ ਕਰੇ ਕੀ? ਧੀ ਦਾ ਦਿਲ ਵੀ ਨਹੀਂ ਸੀ ਤੋੜਨਾ ਚਾਹੁੰਦੀ। ਪਤੀ ਤੇ ਪੁੱਤਰ ਦੇ ਤਰਕ ਵੀ ਸਹੀ ਲੱਗ ਰਹੇ ਸਨ। ਰਮਨ ਵਿਆਹ ਤੋਂ ਬਾਅਦ ਸਹੁਰੇ ਆ ਗਈ। ਉਹ ਬੇਹੱਦ ਖੁਸ਼ ਸੀ। ਘਰ ਜ਼ਿਆਦਾ ਵੱਡਾ ਨਹੀਂ ਸੀ। ਤਿੰਨ ਛੋਟੇ-ਛੋਟੇ ਕਮਰੇ ਸੀ, ਛੋਟਾ ਜਿਹਾ ਡਰਾਇੰਗ ਰੂਮ, ਕਿਚਨ ਤੇ ਬਾਥਰੂਮ। ਉਹ ਸੋਚਦੀ, ਇੱਥੇ ਰਹਿਣਾ ਕਿੰਨੇ ਕੁ ਦਿਨ ਆ, ਉਸਨੇ ਤਾਂ ਦਿੱਲੀ ਚਲੇ ਜਾਣਾ। ਉਸਦੇ ਕਮਰੇ ਵਿੱਚ ਜਠਾਣੀ ਦੇ ਬੱਚੇ ਪੂਰਾ ਦਿਨ ਊਧਮ ਮਚਾਉਂਦੇ ਚਹਿਕਦੇ ਰਹਿੰਦੇ। ਉਸ ਨੂੰ ਬਹੁਤ ਚੰਗਾ ਲੱਗਦਾ। ਸਾਰੇ ਉਸ ਨਾਲ ਖੂਬ ਗੱਲਾਂ ਕਰਦੇ, ਪਿਆਰ ਲੁਟਾਉਂਦੇ। ਜਠਾਣੀ ਘੱਟ ਹੀ ਗੱਲ ਕਰਦੀ। ਰਮਨ ਰਸੋਈ ਵਿੱਚ ਜਦੋਂ ਜਾਂਦੀ ਤਾਂ ਉਹ ਕਹਿੰਦੀ, ਥੋੜੇ ਦਿਨ ਆਰਾਮ ਕਰ ਲੈ, ਫਿਰ ਕੰਮ ਹੀ ਕਰਨਾ ਹੈ। ਹੌਲੀ-ਹੌਲੀ ਉਸਨੇ ਗੌਰ ਕਰਨਾ ਸ਼ੁਰੂ ਕੀਤਾ। ਉਸਦੇ ਸਾਹਮਣੇ ਸਭ ਠੀਕ ਤਰ੍ਹਾਂ ਗੱਲ ਕਰਦੇ, ਪਰ ਉਹ ਕਮਰੇ ਵਿੱਚ ਹੁੰਦੀ ਤਾਂ ਇਸ ਤਰ੍ਹਾਂ ਲੱਗਦਾ ਕਿ ਉਹ ਸਾਰੇ ਆਪਸ ਵਿੱਚ ਖੁਸਰ-ਫੁਸਰ ਕਰ ਰਹੇ ਹਨ। ਜਿਵੇਂ ਹੀ ਉਹ ਸਭ ਦੇ ਕੋਲ ਜਾਂਦੀ ਤਾਂ ਸਾਰੇ ਇੱਕਦਮ ਚੁੱਪ ਹੋ ਜਾਂਦੇ ਤੇ ਉਸ ਨਾਲ ਗੱਲ ਕਰਨ ਲੱਗ ਜਾਂਦੇ। ਇੱਕ ਦਿਨ ਦੁਪਹਿਰੇ ਸਾਰੇ ਆਰਾਮ ਕਰ ਰਹੇ ਸੀ। ਜੇਠ ਘਰੇ ਨਹੀਂ ਸੀ। ਯੁਵਰਾਜ ਵੀ ਲੇਟੇ-ਲੇਟੇ ਹੀ ਸੌਂ ਗਿਆ। ਉਹ ਉੱਠ ਕੇ ਜਠਾਣੀ ਦੇ ਕਮਰੇ ਵਿੱਚ ਗਈ। ਉਸਨੇ ਉਸ ਨੂੰ ਪਿਆਰ ਨਾਲ ਆਪਣੇ ਕੋਲ ਬਿਠਾਇਆ। ਯੁਵਰਾਜ ਸੌਂ ਗਿਆ? ਹਾਂਜੀ ਦੀਦੀ, ਤਾਂ ਹੀ ਤਾਂ ਤੁਹਾਡੇ ਕੋਲ ਆਈ ਹਾਂ, ਉਸਨੇ ਮੁਸਕਰਾਉਂਦਿਆਂ ਕਿਹਾ। ਇਹ ਕਿਹੋ ਜਿਹਾ ਸਵਾਲ ਸੀ, ਉਸਨੇ ਸੋਚਿਆ। ਇੰਨੇ ਵਿੱਚ ਹੀ ਯੁਵਰਾਜ ਆ ਗਿਆ। ਯਾਰ ਤੂੰ ਇੱਥੇ ਆ, ਕਮ ਔਨ ਯਾਰ।
ਉਸਨੇ ਅਜਿਹੀ ਅਦਾ ਨਾਲ ਸਭ ਕਿਹਾ ਕਿ ਉਹ ਹੱਸ ਕੇ ਉੱਠ ਕੇ ਚਲੀ ਗਈ। ਗੱਲ ਅਧੂਰੀ ਰਹਿ ਗਈ, ਪਰ ਜਠਾਣੀ ਦਾ ਸਵਾਲ ਉਸ ਦਾ ਪਿੱਛਾ ਕਰਦਾ ਰਿਹਾ। ਉਸਨੇ ਗੌਰ ਕੀਤਾ ਕਿ ਹਰ ਵਕਤ ਕੋਈ ਨਾ ਕੋਈ ਪਰਛਾਵੇਂ ਦੀ ਤਰ੍ਹਾਂ ਉਸਦੇ ਨਾਲ ਰਹਿੰਦਾ। ਉਹ ਜਠਾਣੀ ਨਾਲ ਜ਼ਿਆਦਾ ਘੁਲ ਮਿਲ ਨਾ ਸਕੀ। ਅਜਿਹੀ ਕੋਸ਼ਿਸ਼ ਸਭ ਦੀ ਹੁੰਦੀ। ਇੱਕ ਦਿਨ ਸ਼ਾਮ ਨੂੰ ਜਠਾਣੀ ਖਾਣਾ ਬਣਾ ਰਹੀ ਸੀ। ਉਹ ਕਿਚਨ ਵਿੱਚ ਹੈਲਪ ਕਰਨ ਗਈ। ਉਸਨੇ ਦੇਖਿਆ ਪਕੌੜੇ ਤਲਦੇ ਹੋਏ ਜਠਾਣੀ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਉਸਨੇ ਪੁੱਛ ਹੀ ਲਿਆ, ਦੀਦੀ ਤੁਸੀਂ ਰੋ ਰਹੇ ਹੋ? ਨਹੀਂ ਨਹੀਂ, ਪਿਆਜ਼ ਕੱਟੇ ਸੀ ਨਾ, ਮੇਰੀਆਂ ਅੱਖਾਂ ਵਿੱਚ ਪਿਆਜ਼ ਦੀ ਕੁੜੱਤਣ ਕੁਝ ਜ਼ਿਆਦਾ ਹੀ ਲੱਗਦੀ ਆ। ਉਸਨੇ ਛੇਤੀ ਹੀ ਹੰਝੂ ਪੂੰਝਦੇ ਹੋਏ ਕਿਹਾ। ਰਮਨ ਨੇ ਭਾਂਪ ਲਿਆ, ਪਿਆਜ਼ ਤਾਂ ਨਹੀਂ ਸੀ ਰਵਾ ਰਹੀ, ਕੋਈ ਗੱਲ ਹੋਰ ਸੀ। 10-12 ਦਿਨ ਨਿਕਲ ਗਏ। ਉਹਨਾਂ ਦੀਆਂ ਛੁੱਟੀਆਂ ਖਤਮ ਹੋਣ ਵਾਲੀਆਂ ਸੀ। ਯੁਵਰਾਜ ਨੇ ਰਾਤ ਨੂੰ ਕਿਹਾ, ਮੈਂ ਦਿੱਲੀ ਜਾ ਰਿਹਾ। ਮੰਮੀ ਪਾਪਾ ਚਾਹੁੰਦੇ ਹਨ ਕਿ ਤੂੰ ਕੁਝ ਦਿਨ ਉਹਨਾਂ ਦੇ ਨਾਲ ਰਹੀਂ। ਰਮਨ ਹੈਰਾਨ ਹੋਣ ਲੱਗੀ ਤੇ ਕਹਿਣ ਲੱਗੀ, ਤੁਹਾਨੂੰ ਪਤਾ ਹੈ ਨਾ ਸਾਨੂੰ ਹੋਰ ਛੁੱਟੀਆਂ ਨਹੀਂ ਮਿਲ ਸਕਦੀਆਂ। ਯੁਵਰਾਜ ਕਹਿਣ ਲੱਗਾ, ਮੈਂ ਦਫ਼ਤਰ ਵਿੱਚ ਗੱਲ ਕਰ ਲਵਾਂਗਾ, ਉੱਥੇ ਸਾਡੀ ਤਨਖਾਹ ਵੀ ਘੱਟ ਹੈ। ਕਦੇ-ਕਦੇ ਸੋਚਦਾ ਆਪਣਾ ਕੰਮ ਸ਼ੁਰੂ ਕਰ ਲਵਾਂ, ਪਰ ਵਿਆਹ ਤੋਂ ਪਹਿਲਾਂ ਤਾਂ ਸਾਡੀ ਇਸ ਤਰ੍ਹਾਂ ਦੀ ਕੋਈ ਪਲੈਨਿੰਗ ਨਹੀਂ ਸੀ। ਰਮਨ ਹੈਰਾਨੀ ਨਾਲ ਕਹਿਣ ਲੱਗੀ, ਬਸ ਹੁਣ ਤੂੰ ਇੰਨੇ ਸਵਾਲ ਕਿਉਂ ਕਰ ਰਹੀ ਆਂ? ਯੁਵਰਾਜ ਦਾ ਅੰਦਾਜ਼ ਬਦਲਿਆ ਹੋਇਆ ਸੀ। ਰਮਨ ਨੇ ਗੱਲ ਅੱਗੇ ਨਹੀਂ ਵਧਾਈ, ਪਰ ਉਸ ਨੂੰ ਲੱਗਿਆ ਕਿ ਇਸ ਤੋਂ ਪਹਿਲਾਂ ਉਸ ਦਾ ਇੰਨਾ ਰੁੱਖਾ ਵਿਹਾਰ ਉਸਨੇ ਕਦੇ ਨਹੀਂ ਸੀ ਦੇਖਿਆ। ਉਸਨੇ ਸੋਚਿਆ, ਹੋ ਸਕਦਾ ਮੰਮੀ ਪਾਪਾ ਨਾਲ ਕਿਸੇ ਗੱਲ ਦੀ ਕੋਈ ਟੈਨਸ਼ਨ ਹੋ ਗਈ ਹੋਵੇ। ਕੁਝ ਦਿਨ ਤੱਕ ਇੱਥੇ ਹੀ ਰੁਕ ਕੇ ਇੰਜੋਏ ਕਰਦੀ ਹਾਂ, ਮੈਂ ਕਿਹੜਾ ਇੱਥੇ ਕੋਈ ਪਰਮਾਨੈਂਟ ਰਹਿਣਾ। ਯੁਵਰਾਜ 2 ਦਿਨਾਂ ਬਾਅਦ ਚਲਾ ਗਿਆ। ਜਠਾਣੀ ਨਾਲ ਹਜੇ ਵੀ ਉਹ ਘੁਲ ਮਿਲ ਨਹੀਂ ਸੀ ਸਕੀ। ਜਦੋਂ ਵੀ ਦੋਨੋਂ ਗੱਲਾਂ ਕਰਦੀਆਂ ਹੁੰਦੀਆਂ ਤਾਂ ਸੱਸ ਉਸ ਨੂੰ ਕਿਸੇ ਨਾ ਕਿਸੇ ਬਹਾਨੇ ਅਲੱਗ-ਅਲੱਗ ਕੰਮਾਂ ਤੇ ਲਗਾ ਦਿੰਦੀ। ਉਸ ਨੂੰ ਲੱਗਣ ਲੱਗਾ ਕਿ ਕੋਈ ਗੱਲ ਤਾਂ ਹੈ। ਉਹ ਆਪਣੀ ਮੰਮੀ ਪਾਪਾ ਨਾਲ ਵੀ ਜ਼ਿਆਦਾ ਗੱਲ ਨਹੀਂ ਸੀ ਕਰ ਸਕਦੀ। ਉਸ ਦੇ ਜਾਣ ਤੋਂ ਬਾਅਦ ਦੋਨੋਂ ਬੱਚੇ ਉਸ ਦੇ ਨਾਲ ਹੀ ਸੌਂਦੇ। ਸੱਸ ਵੀ ਉਸੇ ਕਮਰੇ ਵਿੱਚ ਹੀ ਸੌਣ ਲੱਗੀ ਸੀ। ਭਲਾ ਨਵੀਂ ਨੂੰਹ ਨੂੰ ਇਕੱਲੇ ਕਿਵੇਂ ਛੱਡਦੇ? ਯੁਵਰਾਜ ਨੂੰ ਗਏ ਹੋਏ ਇੱਕ ਹਫ਼ਤਾ ਬੀਤ ਗਿਆ। ਉਹ ਦਿਨੇ ਫੋਨ ਕਰਦੀ ਤਾਂ ਉਹ ਇਹ ਕਹਿ ਕੇ ਗੱਲ ਨਾ ਕਰਦਾ ਕਿ ਅੱਜ ਕੱਲ੍ਹ ਕੰਮ ਦਾ ਪ੍ਰੈਸ਼ਰ ਵੱਧ ਗਿਆ, ਸਾਰੇ ਪੈਂਡਿੰਗ ਕੰਮ ਖਤਮ ਕਰਨ ਵਾਲੇ ਪਏ ਹਨ। ਰਾਤ ਨੂੰ 2-4 ਮਿੰਟ ਗੱਲ ਕਰਦਾ, ਥੋੜਾ ਬਹੁਤ ਮੰਮੀ ਪਾਪਾ ਨਾਲ ਗੱਲ ਕਰਦਾ ਤੇ ਫੋਨ ਕੱਟ ਦਿੰਦਾ। ਇੱਕ ਰਾਤ ਬਹੁਤ ਤੇਜ਼-ਤੇਜ਼ ਆਵਾਜ਼ ਸੁਣ ਕੇ ਉਹ ਹੜਬੜਾ ਕੇ ਉੱਠੀ।
ਆਵਾਜ਼ ਦੂਜੇ ਕਮਰੇ ਵਿੱਚੋਂ ਆ ਰਹੀ ਸੀ। ਉਹ ਉੱਠ ਕੇ ਡਰਾਇੰਗ ਰੂਮ ਵਿੱਚ ਆਈ। ਆਵਾਜ਼ ਜਠਾਣੀ ਦੇ ਕਮਰੇ ਵਿੱਚੋਂ ਆ ਰਹੀ ਸੀ। ਸਾਰੇ ਹੀ ਪਰਿਵਾਰ ਦੇ ਮੈਂਬਰ ਸ਼ਾਇਦ ਉੱਥੇ ਹੀ ਸੀ। ਉਹ ਦੱਬੇ ਪੈਰੀਂ ਕਮਰੇ ਵੱਲ ਵਧੀ। ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਹੋਇਆ ਸੀ। ਉਸਨੇ ਹਲਕੇ ਜਿਹੇ ਸੁਰਾਖ ਰਾਹੀਂ ਅੰਦਰੋਂ ਦੇਖਣ ਦੀ ਕੋਸ਼ਿਸ਼ ਕੀਤੀ। ਤੜਾਕ! ਉਸੇ ਵਕਤ ਸਹੁਰੇ ਨੇ ਜਠਾਣੀ ਦੀ ਗੱਲ੍ਹ ਤੇ ਥੱਪੜ ਜੜਿਆ। ਉਹ ਕੰਬ ਗਈ। ਜਠਾਣੀ ਇਸ ਤਰ੍ਹਾਂ ਨਿਰਜੀਵ ਖੜ੍ਹੀ ਸੀ ਜਿਵੇਂ ਕਸਾਈ ਦੇ ਸਾਹਮਣੇ ਮੇਮਣਾ ਖੜ੍ਹਾ ਹੁੰਦਾ। ਪਾਪਾ, ਗੁੱਸੇ ਨੂੰ ਕਾਬੂ ਵਿੱਚ ਰੱਖੋ। ਦੂਜੇ ਕਮਰੇ ਵਿੱਚ ਰਮਨ ਸੌਂ ਰਹੀ ਹੈ, ਮੈਂ ਦੇਖਦਾ, ਜੇਠ ਨੇ ਕਿਹਾ। ਸਹੁਰਾ ਗੁੱਸੇ ਨਾਲ ਤਮਤਮਾਉਂਦੇ ਹੋਏ ਕੁਝ ਬੜਬੜਾ ਰਿਹਾ ਸੀ। ਉਹ ਛੇਤੀ ਹੀ ਦੱਬੇ ਪੈਰੀਂ ਆਪਣੇ ਕਮਰੇ ਵਿੱਚ ਆ ਗਈ। ਅੱਖਾਂ ਬੰਦ ਕਰਕੇ ਸੌਣ ਦਾ ਨਾਟਕ ਕੀਤਾ, ਪਰ ਉਸਨੇ ਜੋ ਹੁਣੇ ਦੇਖਿਆ ਸੀ ਉਹ ਉਸ ਦੀਆਂ ਅੱਖਾਂ ਦੇ ਸਾਹਮਣਿਓਂ ਜਾ ਹੀ ਨਹੀਂ ਸੀ ਰਿਹਾ। ਥੋੜ੍ਹੀ ਦੇਰ ਬਾਅਦ ਸੱਸ ਆਈ। ਲਾਈਟ ਜਗਾ ਕੇ ਚੈੱਕ ਕੀਤਾ ਕਿ ਉਹ ਜਾਗਦੀ ਤਾਂ ਨਹੀਂ, ਪਰ ਜਦੋਂ ਯਕੀਨ ਹੋ ਗਿਆ ਕਿ ਸਭ ਠੀਕ ਹੈ ਤਾਂ ਉਹ ਵੀ ਉਸਦੇ ਨਾਲ ਹੀ ਸੌਂ ਗਈ। ਸਵੇਰੇ ਸਭ ਕੁਝ ਨਾਰਮਲ ਸੀ। ਨੀਤੂ ਦੀਦੀ ਦੀਆਂ ਅੱਖਾਂ ਸੁੱਜੀਆਂ-ਸੁੱਜੀਆਂ ਸੀ, ਪਰ ਉਹ ਹਰ ਦਿਨ ਵਾਂਗ ਰਸੋਈ ਵਿੱਚ ਸੀ। 9-10 ਵਜੇ ਦੇ ਕਰੀਬ ਉਸਨੇ ਦੇਖਿਆ ਡਰਾਇੰਗ ਰੂਮ ਵਿੱਚ ਕੋਈ ਬੈਠਾ ਸੀ, ਜਿਸ ਨਾਲ ਸਹੁਰਾ ਅਤੇ ਜੇਠ ਗੱਲਾਂ ਕਰ ਰਹੇ ਸੀ। ਉਹ ਆਦਮੀ ਹੌਲੀ-ਹੌਲੀ ਪਰ ਕੁਝ ਗੁੱਸੇ ਵਿੱਚ ਗੱਲ ਕਰ ਰਿਹਾ ਸੀ। ਸਹੁਰਾ ਤੇ ਜੇਠ ਉਸ ਨੂੰ ਹੌਲੀ-ਹੌਲੀ ਸ਼ਾਂਤ ਕਰਨ ਵਿੱਚ ਲੱਗੇ ਹੋਏ ਸੀ। ਉਸ ਦੀ ਸਮਝ ਵਿੱਚ ਕੁਝ ਨਹੀਂ ਆਇਆ। ਹਵਾ ਵਿੱਚ ਤੈਰਦੀਆਂ ਗੱਲਾਂ ਦੇ ਟੁਕੜਿਆਂ ਨੂੰ ਮਿਲਾਉਣ ਤੇ ਲੱਗਿਆ ਜਿਵੇਂ ਉਹ ਆਦਮੀ ਆਪਣੀ ਬਕਾਇਆ ਰਕਮ ਮੰਗ ਰਿਹਾ ਸੀ। ਘਰ ਖਾਲੀ ਕਰਨ ਵਰਗੀ ਗੱਲ ਹੋ ਰਹੀ ਸੀ ਸ਼ਾਇਦ। ਉਸ ਦੀ ਸਮਝ ਵਿੱਚ ਕੁਝ ਨਹੀਂ ਸੀ ਆ ਰਿਹਾ। ਕਿਸ ਨੂੰ ਪੁੱਛੇ, ਉਹ ਕਿਸ ਤਰ੍ਹਾਂ ਜਾਣੇ ਇਸ ਘਰ ਦੀਆਂ ਰਹੱਸਮਈ ਗੱਲਾਂ। ਉਸਨੇ ਪਤੀ ਨਾਲ ਗੱਲ ਕਰਨੀ ਚਾਹੀ। ਹੈਲੋ ਤੋਂ ਬਾਅਦ ਪੁੱਛਿਆ, ਯੁਵਰਾਜ, ਤੁਸੀਂ ਕਦੋਂ ਆ ਰਹੇ ਹੋ? ਅਜੇ ਥੋੜ੍ਹਾ ਸਮਾਂ ਲੱਗੇਗਾ। ਹੁਣ ਸੋਚ ਰਿਹਾ ਰਿਜ਼ਾਈਨ ਕਰਕੇ ਹੀ ਆਵਾਂ। ਉਸ ਨੂੰ ਸ਼ੱਕ ਹੋਇਆ ਉਹ ਕਿਸੇ ਹੋਰ ਗੱਲ ਦੇ ਲਈ ਫੋਨ ਕਰ ਰਹੀ ਸੀ। ਇੱਥੇ ਤਾਂ ਇੱਕ ਨਵਾਂ ਧਮਾਕਾ ਸੀ। ਕਿਉਂ, ਕੀ ਦੂਜੀ ਨੌਕਰੀ ਮਿਲ ਗਈ ਹੈ? ਬਈ ਪੂਰਾ ਦਿਨ ਕੰਮ ਕਰਦਾ ਰਹਾਂਗਾ ਤਾਂ ਦੂਜੀ ਨੌਕਰੀ ਕਿਵੇਂ ਮਿਲੇਗੀ? ਹੁਣ ਉੱਥੇ ਆ ਕੇ ਆਰਾਮ ਨਾਲ ਟਰਾਈ ਕਰਾਂਗਾ। ਯਾਰ ਇੱਕ ਗੱਲ ਹੋਰ ਹੈ, ਮੈਂ ਖੁਦ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ। ਆਪਣੇ ਪਾਪਾ ਨੂੰ ਕਹੋ ਕਿ ਕੁਝ ਮਦਦ ਕਰ ਦੇਣ, ਮੈਂ ਬਾਅਦ ਵਿੱਚ ਵਾਪਸ ਕਰ ਦੇਵਾਂਗਾ। ਹਜੇ 4-5 ਲੱਖ ਹੀ ਦੇ ਦੇਣ, ਫਿਰ ਦੇਖਦੇ ਹਾਂ। ਯੁਵਰਾਜ ਨੇ ਬੜੇ ਆਰਾਮ ਨਾਲ ਇਹ ਸਭ ਕਿਹਾ, ਪਰ ਰਮਨ ਦੇ ਦਿਲ ਨੂੰ ਲੱਗੀ। ਯੁਵਰਾਜ ਦਾ ਅਜਿਹਾ ਰੂਪ ਤਾਂ ਉਸਨੇ ਅੱਜ ਤੱਕ ਦੇਖਿਆ ਹੀ ਨਹੀਂ ਸੀ। ਉਸਨੇ ਭਰੇ ਮਨ ਨਾਲ ਕਿਹਾ, ਪਾਪਾ ਨੂੰ ਕਿਵੇਂ ਕਹੇ, ਹੁਣੇ-ਹੁਣੇ ਤਾਂ ਵਿਆਹ ਤੇ ਇੰਨਾ ਖਰਚ ਕੀਤਾ।
ਉਹਨਾਂ ਨੇ ਨਵਾਂ ਕੀਤਾ ਹੀ ਕੀ ਆ? ਧੀ ਦੇ ਵਿਆਹ ਵਿੱਚ ਕੌਣ ਖਰਚਾ ਨਹੀਂ ਕਰਦਾ? ਤੂੰ ਲਾਡਲੀ ਆ ਉਹਨਾਂ ਦੀ, ਤੇਰੇ ਲਈ ਉਹ ਇੰਨਾ ਵੀ ਨਹੀਂ ਕਰ ਸਕਦੇ। ਤੇ ਫਿਰ ਉਸਨੇ ਫੋਨ ਕੱਟ ਦਿੱਤਾ। ਰਮਨ ਹੈਰਾਨ ਰਹਿ ਗਈ। ਦੁਪਹਿਰੇ ਸਭ ਦੇ ਖਾਣ ਤੋਂ ਬਾਅਦ ਨੀਤੂ ਦੀਦੀ ਕਿਚਨ ਦੀ ਸਫਾਈ ਕਰ ਰਹੀ ਸੀ। ਰਮਨ ਪਾਣੀ ਲੈਣ ਗਈ ਤਾਂ ਹੌਲੀ ਜਿਹੇ ਪੁੱਛਿਆ, ਦੀਦੀ, ਰਾਤ ਨੂੰ ਕੀ ਹੋਇਆ ਸੀ? ਨੀਤੂ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਗਈਆਂ। ਉਸਨੇ ਇੱਧਰ-ਉੱਧਰ ਦੇਖਿਆ ਤੇ ਲੁਕੋ ਕੇ ਰੱਖਿਆ ਹੋਇਆ ਜੁੜਿਆ ਜਿਹਾ ਕਾਗਜ਼ ਦਾ ਟੁਕੜਾ ਕੱਢ ਕੇ ਜਲਦੀ ਹੀ ਉਸਦੇ ਹੱਥ ਵਿੱਚ ਦੇ ਦਿੱਤਾ। ਫਿਰ ਬਹੁਤ ਹੌਲੀ-ਹੌਲੀ ਕਹਿਣ ਲੱਗੀ, ਸਭ ਤੋਂ ਨਜ਼ਰ ਬਚਾ ਕੇ ਇਸ ਨੂੰ ਪੜ੍ਹ ਲਵੀਂ। ਨੀਤੂ ਦੀਦੀ ਦੀਆਂ ਅੱਖਾਂ ਭਰੀਆਂ ਹੋਈਆਂ ਸੀ, ਆਵਾਜ਼ ਵੀ ਭਾਰੀ ਸੀ, ਪਰ ਕਾਗਜ਼ ਦਿੰਦੇ ਸਮੇਂ ਉਸਦੇ ਚਿਹਰੇ ਤੇ ਦ੍ਰਿੜਤਾ ਦੇ ਭਾਵ ਸੀ। ਰਮਨ ਹੈਰਾਨ ਸੀ। ਉਸਨੇ ਛੇਤੀ ਹੀ ਉਸ ਕਾਗਜ਼ ਨੂੰ ਲੁਕੋ ਲਿਆ ਤੇ ਕਮਰੇ ਵਿੱਚ ਆ ਗਈ। ਸਹੁਰਾ ਡਰਾਇੰਗ ਰੂਮ ਵਿੱਚ ਸੀ ਤੇ ਸੱਸ ਟੀਵੀ ਦੇਖ ਰਹੀ ਸੀ। ਉਸਨੇ ਛੇਤੀ ਹੀ ਉਹ ਕਾਗਜ਼ ਕੱਢਿਆ ਤੇ ਇੱਕੇ ਸਾਹ ਪੜ੍ਹਨ ਲੱਗੀ। ਪਿਆਰੀ ਰਮਨ, ਹੁਣ ਤੱਕ ਤੈਨੂੰ ਸਮਝ ਵਿੱਚ ਆ ਗਿਆ ਹੋਵੇਗਾ ਕਿ ਸਾਡੇ ਉੱਪਰ ਪਹਿਰਾ ਹੈ। ਇਸ ਲਈ ਸਭ ਤੋਂ ਲੁਕੋ ਕੇ ਕਿਸੇ ਤਰ੍ਹਾਂ ਲਿਖ ਰਹੀ ਹਾਂ। ਜਿੰਨਾ ਲਿਖਾਂ ਉਸ ਤੋਂ ਜ਼ਿਆਦਾ ਸਮਝ ਲੈਣਾ। ਤੂੰ ਗਲਤ ਮੁੰਡੇ ਨਾਲ ਵਿਆਹ ਕਰ ਲਿਆ। ਇੱਥੇ ਹਰ ਆਦਮੀ ਦੋ ਚਿਹਰੇ ਲੈ ਕੇ ਘੁੰਮਦਾ, ਜੋ ਬਹੁਤ ਬਾਅਦ ਵਿੱਚ ਸਮਝ ਆਉਂਦੇ ਆ। ਮੇਰਾ ਵਿਆਹ ਧੋਖੇ ਨਾਲ ਹੋਇਆ। ਇਹਨਾਂ ਦਾ ਸਾਰਾ ਖਰਚਾ ਤੇ ਠਾਠ-ਬਾਠ ਮੇਰੇ ਪਾਪਾ ਦੇ ਪੈਸਿਆਂ ਨਾਲ ਚੱਲਦਾ। ਇਹ ਸਾਰੇ ਹਮੇਸ਼ਾ ਮਾਰਕੁੱਟ ਕਰਕੇ ਮੇਰੇ ਤੋਂ ਪੈਸੇ ਮੰਗਵਾਉਂਦੇ ਆ। ਮੈਂ ਕਦੋਂ ਤੱਕ ਪਾਪਾ ਤੋਂ ਪੈਸੇ ਮੰਗਾਂਗੀ ਤੇ ਉਹ ਕਦੋਂ ਤੱਕ ਦਿੰਦੇ ਰਹਿਣਗੇ? ਤੈਨੂੰ ਫਸਾਉਣ ਲਈ ਯੁਵਰਾਜ ਨੇ ਸ਼ਰਾਫਤ ਦਾ ਢੋਂਗ ਰਚਾਇਆ। ਹੁਣ ਹੌਲੀ-ਹੌਲੀ ਉਸ ਦਾ ਰੂਪ ਦੇਖ ਲਵੀਂ। ਤੇਰੇ ਨਾਲ ਵੀ ਉਹੀ ਸਭ ਹੋਵੇਗਾ। ਜਲਦੀ ਹੀ ਉਹ ਇੱਥੇ ਆ ਜਾਵੇਗਾ। ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਆ, ਕਿਰਾਏ ਦਾ ਮਕਾਨ ਹੈ। ਮੈਂ ਇਸ ਨਰਕ ਵਿੱਚ ਫਸ ਗਈ ਹਾਂ, ਪਰ ਤੇਰਾ ਹਜੇ ਕੁਝ ਵੀ ਨਹੀਂ ਵਿਗੜਿਆ। ਤੂੰ ਇੱਥੋਂ ਚਲੀ ਜਾ। ਆਪਣੇ ਹਿੱਸੇ ਦਾ ਨਰਕ ਤਾਂ ਮੈਨੂੰ ਭੋਗਣਾ ਹੀ ਪੈਣਾ। ਤੂੰ ਆਪਣੇ ਹਿੱਸੇ ਦਾ ਸਵਰਗ ਬਚਾ ਲੈ। ਪੜ੍ਹਦਿਆਂ ਹੀ ਰਮਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗੀ। ਯੁਵਰਾਜ ਆਪਣੀ ਸ਼ਰਾਫਤ ਦਾ ਨਕਾਬ ਹੌਲੀ-ਹੌਲੀ ਉਤਾਰ ਰਿਹਾ ਸੀ। ਉਸ ਦਾ ਅਹਿਸਾਸ ਉਸ ਨੂੰ ਹੋਣ ਲੱਗਾ ਸੀ। ਪਿਆਰ ਦਾ ਭੂਤ ਉਸ ਦੇ ਸਿਰ ਤੋਂ ਪਤਾ ਨਹੀਂ ਕਦੋਂ ਦਾ ਉਤਰ ਗਿਆ ਸੀ। ਪਤਾ ਨਹੀਂ ਕਦੋਂ ਉਸ ਦਾ ਬਚਪਨ ਚਲਾ ਗਿਆ ਤੇ ਉਹ ਮੈਚੁਰ ਹੋ ਗਈ। ਹੁਣ ਉਸ ਨੂੰ ਅਹਿਸਾਸ ਹੋਣ ਲੱਗਾ ਕਿਉਂ ਨੀਤੂ ਦੀਦੀ ਨਾਲ ਗੱਲ ਕਰਨ ਤੋਂ ਹਮੇਸ਼ਾ ਉਸ ਨੂੰ ਰੋਕਿਆ ਜਾਂਦਾ ਸੀ, ਕਿਉਂ ਉਸ ਤੇ ਪਰਛਾਵੇਂ ਦੇ ਵਾਂਗ ਨਜ਼ਰ ਰੱਖੀ ਜਾਂਦੀ ਸੀ। ਉਹ ਜਿੰਨਾ ਸੋਚਦੀ ਓਨਾ ਦਰਦ ਹੁੰਦਾ। ਪਾਪਾ, ਭਰਾ ਸਭ ਨੇ ਕਿੰਨਾ ਸਮਝਾਇਆ ਸੀ ਉਸ ਨੂੰ, ਪਰ ਮੌਕਾ ਮਿਲਦੇ ਹੀ ਉਸਨੇ ਮੰਮੀ ਨੂੰ ਫੋਨ ਕੀਤਾ। ਮੰਮੀ, ਹਜੇ ਕੋਈ ਸਵਾਲ ਨਾ ਕਰਿਓ, ਬਸ ਕਿਸੇ ਬਹਾਨੇ ਮੈਨੂੰ ਇੱਥੋਂ ਬੁਲਾ ਲਓ, ਉੱਥੇ ਆ ਕੇ ਹੀ ਗੱਲਾਂ ਹੋਣਗੀਆਂ। ਮੰਮੀ ਪਾਪਾ ਸਮਝ ਗਏ ਕਿ ਧੀ ਮੁਸੀਬਤ ਵਿੱਚ ਹੈ। ਉਸੇ ਦਿਨ ਪਾਪਾ ਨੇ ਕੁੜਮ ਨੂੰ ਫੋਨ ਕੀਤਾ ਤੇ ਕਿਹਾ, ਰਮਨ ਦੀ ਮੰਮੀ ਦੀ ਸਿਹਤ ਅਚਾਨਕ ਖਰਾਬ ਹੋ ਗਈ ਹੈ, ਉਹ ਹਸਪਤਾਲ ਵਿੱਚ ਹੈ, ਰਮਨ ਨੂੰ ਲੈ ਕੇ ਆਓ ਪਲੀਜ਼। ਸੱਸ ਸਹੁਰਾ ਸੋਚ ਹੀ ਨਹੀਂ ਸਕੇ ਕਿ ਉਹਨਾਂ ਦੀਆਂ ਕਰਤੂਤਾਂ ਦੀ ਭਿਣਕ ਵੀ ਕਿਸੇ ਨੂੰ ਲੱਗ ਸਕਦੀ ਹੈ। ਨਵੀਂ ਨੂੰਹ ਨੂੰ ਇਕੱਲੇ ਕਿਸ ਤਰ੍ਹਾਂ ਭੇਜਦੇ? ਸੱਸ ਨੇ ਕਿਹਾ, ਰਮਨ ਨੂੰ ਤਾਂ ਉੱਥੇ ਭੇਜ ਦਿਓ, ਯੁਵਰਾਜ ਆਵੇਗਾ ਤਾਂ ਉਸ ਨੂੰ ਲੈ ਆਵੇਗਾ। ਦੂਜੇ ਦਿਨ ਰਮਨ ਨੇ ਕੁਝ ਕੱਪੜੇ ਬੈਗ ਵਿੱਚ ਰੱਖੇ, ਗਹਿਣੇ ਸੱਸ ਦੇ ਕੋਲ ਸੀ। ਉਸਨੇ ਇਹ ਕਹਿ ਕੇ ਰੱਖੇ ਸੀ ਕਿ ਹਜੇ ਤੂੰ ਸੰਭਾਲ ਨਹੀਂ ਸਕੇਂਗੀ, ਬਾਅਦ ਵਿੱਚ ਲਾਕਰ ਵਿੱਚ ਰੱਖ ਦੇਵਾਂਗੇ। ਅਜਿਹੇ ਮੌਕੇ ਤੇ ਤਾਂ ਰਮਨ ਉਹ ਵੀ ਮੰਗ ਨਹੀਂ ਸੀ ਸਕਦੀ। ਵੈਸੇ ਉਸ ਦਾ ਮਕਸਦ ਕਿਸੇ ਤਰ੍ਹਾਂ ਉੱਥੋਂ ਨਿਕਲਣਾ ਸੀ। ਜਾਂਦੇ ਸਮੇਂ ਉਹ ਨੀਤੂ ਦੀਦੀ ਦੇ ਗਲ ਲੱਗ ਕੇ ਖੂਬ ਰੋਈ। ਪੂਰੇ ਰਸਤੇ ਉਸ ਦੀਆਂ ਸੁੰਨੀਆਂ-ਸੁੰਨੀਆਂ ਅੱਖਾਂ ਰਮਨ ਦਾ ਪਿੱਛਾ ਕਰਦੀਆਂ ਰਹੀਆਂ। ਉਸ ਨੂੰ ਲੱਗਿਆ ਕਿ ਉਹ ਜਠਾਣੀ ਨਹੀਂ, ਉਸ ਦੀ ਵੱਡੀ ਭੈਣ ਹੈ, ਕੋਈ ਮਦਦਗਾਰ ਹੈ ਉਸ ਦੇ ਲਈ। ਮੰਮੀ ਆਪਣੇ ਕਮਰੇ ਵਿੱਚ ਬਿਮਾਰਾਂ ਵਾਂਗ ਲੇਟੀ ਹੋਈ ਸੀ। ਭਲਾ ਹੀ ਉਹਨਾਂ ਨੇ ਬਿਮਾਰੀ ਦਾ ਨਾਟਕ ਕੀਤਾ ਸੀ, ਪਰ ਧੀ ਦੀ ਚਿੰਤਾ ਨੇ ਇੱਕ ਹੀ ਦਿਨ ਵਿੱਚ ਉਸ ਨੂੰ ਸੱਚਮੁੱਚ ਬਿਮਾਰ ਬਣਾ ਦਿੱਤਾ ਸੀ। ਉਹ ਡੂੰਘੀ ਮਾਨਸਿਕ ਵੇਦਨਾ ਵਿੱਚੋਂ ਗੁਜ਼ਰ ਰਹੀ ਸੀ। ਹੁਣੇ-ਹੁਣੇ ਧੀ ਦੇ ਵਿਆਹ ਤੋਂ ਇੰਨੀ ਖੁਸ਼ ਸੀ। 2 ਮਹੀਨੇ ਵੀ ਨਹੀਂ ਸੀ ਗੁਜ਼ਰੇ ਕਿ ਹੁਣੇ ਹੀ, ਹਜੇ ਤਾਂ ਵਿਆਹ ਦੀ ਖੁਮਾਰੀ ਵੀ ਨਹੀਂ ਸੀ ਉਤਰੀ। ਰਮਨ ਦੇ ਸਹੁਰੇ ਉਸ ਨੂੰ ਛੱਡ ਕੇ ਵਾਪਸ ਚਲੇ ਗਏ। ਕਹਿ ਗਏ ਕਿ ਯੁਵਰਾਜ ਆਉਣ ਵਾਲਾ ਹੈ, ਉਹ ਤੈਨੂੰ ਆ ਕੇ ਲੈ ਜਾਵੇਗਾ। ਮੰਮੀ ਨੇ ਕਿਹਾ, ਭਾਈ ਸਾਹਿਬ, ਹਜੇ ਇਸ ਨੂੰ ਇੱਥੇ ਹੀ ਰਹਿਣ ਦਿਓ, ਮੈਨੂੰ ਸਹਾਰਾ ਹੋ ਜਾਵੇਗਾ। ਜਦੋਂ ਰਮਨ ਨੇ ਸਾਰੀਆਂ ਗੱਲਾਂ ਦੱਸੀਆਂ ਤਾਂ ਮੰਮੀ ਪਾਪਾ ਦੀ ਚਿੰਤਾ ਵੱਧ ਗਈ। ਦੂਜੇ ਦਿਨ ਛੁੱਟੀ ਲੈ ਕੇ ਭਰਾ ਭਾਬੀ ਵੀ ਆ ਗਏ। ਦੀਦੀ ਜੀਜਾ ਜੀ ਨੇ ਵੀ ਫੋਨ ਤੇ ਹੀ ਮੈਂਟਲੀ ਸਪੋਰਟ ਕੀਤਾ। ਸਭ ਨੇ ਤੈਅ ਕੀਤਾ ਕਿ ਰਮਨ ਉੱਥੇ ਨਹੀਂ ਜਾਵੇਗੀ। ਭਰਾ ਨੇ ਚੰਡੀਗੜ੍ਹ ਜਾ ਕੇ 2-3 ਦਿਨਾਂ ਤੱਕ ਖਾਕ ਛਾਣੀ। ਪਤਾ ਲੱਗਾ ਕਿ ਨੀਤੂ ਦੀਦੀ ਨੇ ਜੋ ਕੁਝ ਕਿਹਾ ਸੀ ਸਭ ਸਹੀ ਸੀ। ਜੀਜਾ ਜੀ ਨੇ ਦਿੱਲੀ ਦੇ ਆਪਣੇ ਕੁਝ ਦੋਸਤਾਂ ਤੋਂ ਯੁਵਰਾਜ ਦੇ ਬਾਰੇ ਵਿੱਚ ਪਤਾ ਲਗਾਉਣ ਨੂੰ ਕਿਹਾ। ਹੈਰਾਨ ਕਰਨ ਵਾਲੀ ਅਸਲੀਅਤ ਸਾਹਮਣੇ ਆਈ। ਯੁਵਰਾਜ ਉੱਥੇ ਕਿਸੇ ਹੋਰ ਦੇ ਨਾਲ ਵੀ ਰਿਲੇਸ਼ਨਸ਼ਿਪ ਵਿੱਚ ਸੀ। ਉਸਨੇ ਦਫ਼ਤਰ ਵਿੱਚ ਇਹ ਕਿਹਾ ਕਿ ਰਮਨ ਨਾਲ ਉਸਦਾ ਵਿਆਹ ਨਹੀਂ ਹੋਇਆ। ਯੁਵਰਾਜ ਦੇ ਪਾਪਾ ਤੇ ਭਰਾ ਤਿਆਰ ਨਹੀਂ ਹੋਏ। ਉਹ ਸ਼ਰਾਬ ਤੇ ਸਿਗਰਟ ਦਾ ਵੀ ਸ਼ੌਕੀਨ ਨਿਕਲਿਆ। ਰਮਨ ਦਾ ਦਿਲ ਟੁਕੜੇ-ਟੁਕੜੇ ਹੋ ਗਿਆ ਸੀ। ਉਸ ਦੇ ਦੋਹਰੇ ਕਿਰਦਾਰ ਦਾ ਕਿਵੇਂ ਉਸ ਨੂੰ ਪਤਾ ਨਹੀਂ ਲੱਗਾ? ਕੀ ਉਸਨੇ ਸਭ ਸੋਚ ਸਮਝ ਕੇ ਕਿਸੇ ਚਾਲ ਦੇ ਤਹਿਤ ਇਹ ਸਾਰਾ ਕੁਝ ਕੀਤਾ ਸੀ?
ਉਸਨੇ ਠੰਡੇ ਦਿਮਾਗ ਨਾਲ ਸੋਚਿਆ, ਜੇਕਰ ਵਿਆਹ ਤੋਂ ਪਹਿਲਾਂ ਉਸਦੇ ਘਰ ਵਾਲੇ ਉਸਦੇ ਬਾਰੇ ਵਿੱਚ ਪਤਾ ਲਗਾਉਂਦੇ ਤਾਂ ਵੀ ਉਹ ਸ਼ਾਇਦ ਉਹਨਾਂ ਤੇ ਯਕੀਨ ਨਾ ਕਰਦੀ। ਉਹ ਸੋਚਦੀ ਕਿ ਯੁਵਰਾਜ ਦੂਜੀ ਜਾਤ ਦਾ ਹੈ, ਇਸ ਲਈ ਇਸ ਤਰ੍ਹਾਂ ਕਰ ਰਹੇ ਹਨ। ਸਹੀ ਕਿਹਾ ਕਿਸੇ ਨੇ, ਪਿਆਰ ਵਿੱਚ ਸਬਰ ਗਵਾਉਣਾ ਨਹੀਂ ਚਾਹੀਦਾ। ਘਰ ਦੇ ਸਾਰੇ ਮੈਂਬਰਾਂ ਨੇ ਉਸਦੇ ਜ਼ਖਮਾਂ ਨੂੰ ਭਰਨ ਦੀ ਪੂਰੀ ਕੋਸ਼ਿਸ਼ ਕੀਤੀ। ਕਦੇ ਕਿਸੇ ਨੇ ਤਾਨਾ ਨਹੀਂ ਦਿੱਤਾ, ਕਿਸੇ ਨੇ ਕੁਝ ਨਹੀਂ ਕਿਹਾ। ਉਸਦੇ ਪਰਿਵਾਰ ਵਾਲਿਆਂ ਨੇ ਉਸਦਾ ਹੌਸਲਾ ਟੁੱਟਣ ਨਹੀਂ ਦਿੱਤਾ। ਉਸ ਨੂੰ ਵਾਰ-ਵਾਰ ਨੀਤੂ ਦੀਦੀ ਯਾਦ ਆਉਂਦੀ। ਉਸ ਨਾਲ ਕੋਈ ਰਿਸ਼ਤਾ ਠੀਕ ਢੰਗ ਨਾਲ ਜੁੜਿਆ ਵੀ ਨਹੀਂ ਸੀ। ਜਠਾਣੀ ਹੋ ਕੇ ਖੁਦ ਲੱਖ ਗਮ ਸਹਿ ਕੇ ਉਸਨੇ ਉਸਦੇ ਲਈ ਜੋ ਕੀਤਾ, ਕੌਣ ਕਰਦਾ ਭਲਾ? ਰਮਨ ਨੇ ਆਪਣੇ ਮੰਮੀ ਪਾਪਾ, ਭਰਾ ਭਾਬੀ ਦੇ ਸਾਹਮਣੇ ਨੀਤੂ ਦੀਦੀ ਦੇ ਬਾਰੇ ਸਾਰਾ ਕੁਝ ਸੱਚ ਦੱਸ ਦਿੱਤਾ ਤੇ ਉਹ ਵੀਡੀਓ ਵੀ ਦਿਖਾਈ ਜੋ ਉਸਨੇ ਚੋਰੀ ਬਣਾ ਲਈ ਸੀ। ਸਹੁਰਾ ਹੋ ਕੇ ਕੋਈ ਆਪਣੀ ਨੂੰਹ ਤੇ ਇਸ ਤਰ੍ਹਾਂ ਹੱਥ ਚੱਕ ਸਕਦਾ ਭਲਾ? ਤੇ ਸਭ ਨੇ ਮਿਲ ਕੇ ਨੀਤੂ ਨੂੰ ਬਚਾਉਣ ਦੀ ਠਾਣ ਲਈ ਸੀ, ਕਿਉਂਕਿ ਸਾਡੇ ਕੋਲੇ ਵੀਡੀਓ ਸੀ ਜਿਸ ਨਾਲ ਅਸੀਂ ਨੀਤੂ ਦੀਦੀ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਸਕਦੇ ਸੀ। ਅਗਲੇ ਦਿਨ ਮੰਮੀ ਦੇ ਇਲਾਜ ਦੇ ਬਹਾਨੇ ਉਹ ਸਾਰੇ ਅਚਾਨਕ ਦਿੱਲੀ ਪਹੁੰਚ ਗਏ। ਇੱਕ ਇੱਕ ਕਰਕੇ ਸਭ ਨੂੰ ਉੱਥੇ ਦੇਖ ਯੁਵਰਾਜ ਹੈਰਾਨ ਰਹਿ ਗਿਆ। ਉਸ ਦੀ ਗਰਲਫ੍ਰੈਂਡ ਵੀ ਉੱਥੇ ਹੀ ਸੀ। ਬਹੁਤ ਵੱਡਾ ਤਮਾਸ਼ਾ ਹੋਇਆ। ਯੁਵਰਾਜ ਨੇ ਸਫਾਈ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਵਾਰ-ਵਾਰ ਮਾਫੀ ਮੰਗਣ ਲੱਗਾ। ਉਸਦੇ ਮੰਮੀ ਪਾਪਾ ਨਾਲ ਵੀ ਫੋਨ ਤੇ ਗੱਲ ਹੋਈ। ਉਹ ਸਾਰੇ ਪੁੱਤਰ ਦੀ ਗਲਤੀ ਤੇ ਪਰਦਾ ਪਾਉਣ ਲੱਗੇ। ਇੱਕ ਵਾਰ ਮਾਫ ਕਰ ਦੇਣ ਦੀ ਗੁਜ਼ਾਰਿਸ਼ ਵੀ ਕੀਤੀ, ਪਰ ਸਾਰੀ ਅਸਲੀਅਤ ਜਾਣ ਕੇ ਅੱਖਾਂ ਬੰਦ ਕਰਨ ਦਾ ਸਮਾਂ ਨਹੀਂ ਸੀ। ਫੈਸਲਾ ਤਾਂ ਪਹਿਲਾਂ ਹੀ ਹੋ ਚੁੱਕਿਆ ਸੀ। ਖੁਦ ਰਮਨ ਵੀ ਉਸ ਨਰਕ ਵਿੱਚ ਦੁਬਾਰਾ ਨਹੀਂ ਸੀ ਜਾਣਾ ਚਾਹੁੰਦੀ। ਉਸਨੇ ਨੀਤੂ ਦੀਦੀ ਦੇ ਨਾਲ ਮਾਰਕੁੱਟ ਵਾਲੀ ਵੀਡੀਓ ਰਿਕਾਰਡਿੰਗ ਯੁਵਰਾਜ ਤੇ ਆਪਣੇ ਸਹੁਰੇ ਨੂੰ ਭੇਜ ਦਿੱਤੀ। ਉਸ ਵੀਡੀਓ ਰਿਕਾਰਡਿੰਗ ਨੂੰ ਦੇਖਦਿਆਂ ਹੀ ਯੁਵਰਾਜ ਤੇ ਉਸਦੇ ਮੰਮੀ ਪਾਪਾ ਦੇ ਹੋਸ਼ ਉੱਡ ਗਏ। ਫਿਰ ਮੈਂ ਉਸ ਨੂੰ ਕਿਹਾ, ਜੇਕਰ ਤੁਸੀਂ ਸਭ ਨੇ ਦੀਦੀ ਨੂੰ ਦੁਬਾਰਾ ਕਦੇ ਪਰੇਸ਼ਾਨ ਕੀਤਾ ਤਾਂ ਮੈਂ ਇਹ ਵੀਡੀਓ ਰਿਕਾਰਡਿੰਗ ਪੁਲਿਸ ਵਿੱਚ ਜਾ ਕੇ ਦਿਖਾ ਦੇਵਾਂਗੀ। ਉਸ ਤੋਂ ਬਾਅਦ ਤੁਹਾਡੇ ਸਭ ਨਾਲ ਕੀ ਹੋਏਗਾ ਇਹ ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਹੁਣ ਅਸੀਂ ਆਖਰੀ ਵਾਰ ਅਦਾਲਤ ਵਿੱਚ ਮਿਲਾਂਗੇ ਤਲਾਕ ਦੇ ਪੇਪਰ ਤੇ ਸਾਈਨ ਕਰਨ ਦੇ ਲਈ, ਰਮਨ ਨੇ ਦ੍ਰਿੜ ਇਰਾਦੇ ਨਾਲ ਕਿਹਾ। ਨੀਤੂ ਦੀਦੀ ਤੇ ਰਮਨ ਦੀਆਂ ਫੋਨ ਤੇ ਗੱਲਾਂ ਹੁੰਦੀਆਂ ਰਹਿੰਦੀਆਂ ਸੀ। ਇੱਕ ਦਿਨ ਨੀਤੂ ਦੀਦੀ ਨੇ ਰਮਨ ਨੂੰ ਦੱਸਿਆ ਕਿ ਹੁਣ ਉਸਦੇ ਸੱਸ ਸਹੁਰਾ ਉਸਦੇ ਨਾਲ ਮਾਰਕੁੱਟ ਨਹੀਂ ਕਰਦੇ, ਬਹੁਤ ਹੀ ਚੰਗਾ ਵਿਹਾਰ ਕਰਦੇ ਹਨ। ਇਹ ਸੁਣ ਕੇ ਰਮਨ ਅੱਜ ਬਹੁਤ ਹੀ ਜ਼ਿਆਦਾ ਖੁਸ਼ ਹੋ ਰਹੀ ਸੀ।
ਕਾਰ ਦੇ ਹਾਰਨ ਦੀ ਆਵਾਜ਼ ਨਾਲ ਉਸ ਦੀ ਸੋਚਾਂ ਦੀ ਲੜੀ ਟੁੱਟੀ। ਮੰਮੀ ਪਾਪਾ ਆ ਗਏ ਸੀ ਸ਼ਾਇਦ। ਮੀਂਹ ਰੁਕ ਗਿਆ ਸੀ। ਉਹ ਬੜਬੜਾਉਣ ਲੱਗੀ, ਸ਼ੁਕਰੀਆ ਨੀਤੂ ਦੀਦੀ, ਤੇ ਦਰਵਾਜ਼ਾ ਖੋਲ੍ਹਦਿਆਂ ਹੀ ਝੱਟ ਅੱਗੇ ਵਧ ਗਈ। ਸੋ ਦੋਸਤੋ, ਕਈ ਵਾਰੀ ਰਿਸ਼ਤੇ ਕਰਨ ਵਿੱਚ ਕੀਤੀ ਗਈ ਕਾਹਲ ਬਹੁਤ ਜ਼ਿਆਦਾ ਮਹਿੰਗੀ ਪੈ ਜਾਂਦੀ ਹੈ। ਇਹ ਤਾਂ ਇਸ ਕਹਾਣੀ ਵਿੱਚ ਤੁਸੀਂ ਦੇਖ ਹੀ ਲਿਆ। ਕਿਸ ਤਰ੍ਹਾਂ ਦੀ ਲੱਗੀ ਕਹਾਣੀ ਜ਼ਰੂਰ ਕਮੈਂਟ ਕਰਕੇ ਦੱਸਿਓ। ਚੰਗੀ ਲੱਗੀ ਲਾਈਕ ਵੀ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੇਕਰ ਪਹਿਲੀ ਵਾਰ ਸੁਣ ਰਹੇ ਹੋ ਤਾਂ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਸ਼ੁਕਰੀਆ।